ਲਓ ਵੀ ਦੋਸਤੋ, ਕਰੋ ਚੈੱਕ ਕੁਆਲਿਟੀ ਪਾਕਿਸਤਾਨੀ ਬਰੀਡ ਦੀ। ਲਾਲ ਡੱਬੀ, ਕਾਲੀ ਡੱਬੀ, ਸ਼ੇਰੀ ਤੇ ਚਿੱਟੀ ਡੱਬੀ। ਆਹ ਦੇਖੋ, ਕਰੋ ਚੈੱਕ ਕੁਆਲਿਟੀ। ਛੱਡੀਆਂ ਬਰਸੀਨ ਦੇ ਵਿੱਚ ਲਿਆ ਕੇ ਆਪਾਂ। ਲਓ ਵੀ ਕਰੋ ਬਰੀਡਰ ਚੈੱਕ। ਆਉਣ ਵਾਲੇ ਸਮੇਂ ਦਾ ਬਰੀਡਰ ਆ ਬਈ ਇਹ। ਬਹੁਤ ਸੋਹਣਾ ਬੱਕਰਾ ਤਿਆਰ ਹੋਊਗਾ। ਤੇ ਇੱਧਰ ਫਿਰਦੀਆਂ ਲਾਲ ਡੱਬੀਆਂ ਬੱਕਰੀਆਂ। ਬਰਸੀਨ ਦਾ ਵੀ ਹੁਣ ਜਿਵੇਂ ਕਹਿੰਦੇ ਹੁੰਦੇ ਆ ਐਂਡ ਜਿਹਾ ਹੁੰਦਾ ਜਾਂਦਾ ਹਨਾ, ਤੇ ਤਾਂ ਕਰਕੇ ਹੁਣ ਇਹ ਵੱਢਣਾ ਨਹੀਂ ਸੀਗਾ ਤੇ ਕਿਆਰੇ 'ਚ ਛੱਡ ਲੈਂਦਾ ਤਾਇਆ ਲਿਆ ਕੇ ਆਪਣਾ ਇਹਦੇ 'ਚ। ਇਹ ਤਾਏ ਦੀਆਂ ਬੱਕਰੀਆਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਚੈੱਕ ਕਰਵਾਈਆਂ ਸੀਗੀਆਂ ਤੇ ਅੱਜ ਫੇਰ ਮੈਂ ਸੋਚਿਆ ਮੈਂ ਅੱਜ ਖੁੱਲੀਆਂ ਛੱਡੀਆਂ ਹਨਾ, ਤੇ ਖੁੱਲੀਆਂ ਛੱਡੀਆਂ ਤੇ ਬੰਨੀਆਂ ਹੋਈਆਂ ਦਾ ਫਰਕ ਹੁੰਦਾ। ਆਹ ਦੇਖੋ ਤੁਸੀਂ, ਪੱਠਾਂ ਪੁੱਠਾਂ ਬੱਚੇ ਸੀ ਜਿਹੜੇ ਹੁਣ ਸੁੱਖ ਨਾਲ ਵਾਹਵਾ ਚੰਗੇ ਬਹਾਲ ਹੋਏ ਆ, ਨਾਲ ਤੋਂ ਮਾਲ ਦੇ ਵਿੱਚ ਜਾਣੀ ਕਿ ਰਲ ਗਏ, ਬਾਹਰ ਖੁੱਲ੍ਹੇ ਖਰਾਬ ਨਹੀਂ ਕਰਦੇ ਗੇ। ਤੇ ਤਾਏ ਨੇ ਵੀ ਲਾ ਲਿਆ ਸਿਰ ਤੋਂ ਮੂਕਾ, ਪਤਾ ਨਹੀਂ ਮੁੜਕਾ ਆ ਗਿਆ ਛੱਡ ਕੇ ਲਿਆਏ ਨੂੰ। ਪੱਗ ਲਾ ਲਈ ਸਿਰ ਤੋਂ, ਆ ਲਾ ਲਈ ਪੱਗ ਸਿਰ ਤੋਂ। ਲਓ ਵੀ ਇਹਨੂੰ ਸੁਣਦਾ ਨਹੀਂ ਗਾ, ਬਾਹਲਾ ਨੇੜੇ ਆਉਣਾ ਪਊਗਾ। ਪੱਗ ਲਾ ਲਈ ਸਿਰ ਤੋਂ। ਮੈਂ
ਮੁੜਕਾ ਆਈ ਜਾਂਦਾ।
ਕਿਉਂ, ਮੈਂ ਕਿਹਾ ਸੀ ਨਾ, ਮੈਂ ਕਿਹਾ ਮੁੜਕਾ ਆ ਗਿਆ ਛੱਡ।
ਹਰਦੀਪ ਗਿਆ ਘਰ ਨੂੰ?
ਹਾਂ,
ਕੀ ਆਂਦੇ ਤੁਹਾਨੂੰ ਕਿਰਪਾਨ ਵਾਲੇ
ਆਉਣਗੇ।
ਅਗਾ
ਲਓ ਵੀ ਦੋਸਤੋ, ਤੂੜੀ ਵੀ ਬਣਾਉਣੀ ਆ ਤੇ ਬੱਦਲਵਾਈ ਵੀ ਹੋਈ ਜਾਂਦੀ ਆ। ਆਹ ਦੇਖੋ, ਕਰੋ ਚੈੱਕ, ਬੱਦਲ ਹੋ ਗਏ ਪੂਰੇ। ਪਤਾ ਨਹੀਂ ਵੀ ਮੀਂਹ ਆਊ ਕਿ ਹਨੇਰੀ ਹਨਾ, ਤਿਆਰੀਆਂ ਕਰੀ ਜਾਂਦਾ ਪਰ ਰੱਬ ਵੀ।
ਬੱਚੇ ਨਹੀਂ ਟੱਪਦੇ ਖਾਲ।
ਤੇ ਤੂੜੀ ਵੀ ਬਣਾਉਣ ਵਾਲੀ ਪਈ ਆ, ਮਸ਼ੀਨ ਵਾਲੇ ਕਹਿੰਦੇ ਸੀ ਆਵਾਂਗੇ।
ਆ ਮੈਂ ਕਿਹਾ ਹੁਣ ਕਿਹੜਾ ਫੁੱਟਿਆ ਹੋਊਗਾ, ਮੈਂ ਛਾੜਤੀਆਂ ਦੇ ਜਾਂ
ਇਹ ਤਾਂਹੀਓ ਮੈਂ ਨਾ ਵੀ ਵਧੀਆ ਸਮਾਂ ਇੱਥੇ ਹੁਣ ਫੁੱਟਦਾ ਨੀ ਗਾ ਇਹ। ਐਂਡ ਹੋ ਗਿਆ, ਐਂਡ ਹੋ ਗਿਆ ਹੁਣ ਇਹਦਾ।
ਅਗਾ
ਲਓ ਵੀ ਮਾਲ ਵਾਲੇ ਦੀ ਭਾਸ਼ਾ ਆਹ ਖਾਂ ਇੱਧਰ ਆ ਜਾਂਦੀਆਂ ਚਾਚਾ ਆਖੇ ਤੋਂ ਐ ਜਦੋਂ ਆਹ ਖਾਂ ਇੱਧਰ ਹੈਂ।
ਆਉਂਦੀਆਂ ਕਿੱਥੇ ਆ, ਮਸਾਂ ਉੱਪੜੀ ਦਾ ਭੱਜ ਜਾਂਦੀਆਂ ਕਦੇ ਕਦੇ ਤਾਂ, ਕਦੇ ਕਦੇ ਮਗਰ ਆ ਜਾਂਦੀਆਂ।
ਠੀਕ ਆ। ਲਓ ਵੀ ਦੋਸਤੋ, ਤਾਇਆ ਸਾਡਾ ਘੱਟ ਹੀ ਬੋਲਦਾ ਹੁੰਦਾ, ਕਿਤੇ ਚਾ ਚਾਚਾ ਕਹਿ ਦਈਦਾ ਤੇ ਕਿਤੇ ਤਾਇਆ, ਪਰ ਆਪਾਂ ਚੈੱਕ ਆਪਾਂ ਹੀ ਕਰਵਾਵਾਂਗੇ ਮਾਲ ਉਹਦਾ।
ਆ ਤੈਨੂੰ ਫੇਰ ਪਾਸੇ ਜਾਂਦੀ ਛੱਡ ਕੇ ਪੱਠੇ।
ਆਹ ਪੱਠ ਦੇਖੋ ਤੁਸੀਂ, ਇਹਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੇ ਰੰਗ ਦੇ ਵਿੱਚ ਆ। ਤੇ ਇੱਧਰ ਆਹ ਚੈੱਕ ਕਰੋ, ਲਾਲ ਡੱਬੀਆਂ ਪੱਠਾਂ। ਬੱਕਰਾ ਸਿਰਫ ਐਤਕੀ ਇਹਨਾਂ ਨੇ ਬੱਕਰੀਆਂ ਨੇ ਇੱਕੋ ਹੀ ਦਿੱਤਾ, ਬਾਕੀ ਸਾਰੀਆਂ ਪੱਠਾਂ ਇਹ।
ਆਹ ਚੈੱਕ ਕਰੋ, ਇਹ ਆਪਣੇ ਬਰੀਡਰ ਦੀਆਂ ਆਪਾਂ ਫੋਟੋ ਲਾਵਾਂਗੇ ਵਿੱਚ, ਆਪਣੇ ਜਿਹੜਾ ਬੱਕਰੇ ਦੀਆਂ ਪੱਠਾਂ ਨਾ ਇਹ ਆਪਾਂ ਉਹਦੀ ਫੋਟੋ ਜ਼ਰੂਰ ਲਾਵਾਂਗੇ ਵਿੱਚ। ਬਹੁਤ ਸੋਹਣਾ ਰਿਜ਼ਲਟ ਕੱਢਿਆ ਆਪਣੇ ਬਰੀਡਰ ਨੇ। ਚਾਰ ਦੰਦ ਹੋ ਗਿਆ ਆਪਣਾ ਬੱਕਰਾ ਉਹ। ਆਹ ਚੈੱਕ ਕਰੋ ਕੁਆਲਿਟੀ ਪੱਠਾਂ ਦੀ। ਇਹ ਪ ਇਹ ਸੂਈ ਆ ਦੂਜੇ ਸੂਏ, ਅਤੇ ਜਿਹੜੀ ਉਹ ਵੱਡੀ ਬੱਕਰੀ ਆ ਇਹ ਹੋ ਗਈ ਹੋਊਗੀ ਚਾਰ ਪੰਜ ਸੂਏ ਮੈਨੂੰ ਲੱਗਦਾ। ਜਿੰਨਾ ਚਿਰ ਇਹ ਦੁੱਧ ਦੇਣਗੀਆਂ ਅਤੇ ਲਿੱਸੀਆਂ ਰਹਿਣਗੀਆਂ ਪੂਰਾ। ਆਹ ਕਾਲੀ ਪੱਠ ਆਪਾਂ ਚਾਚੇ ਨੂੰ ਗਿਫਟ ਕਰੀ ਸੀਗੀ, ਨਿੱਕੀ ਜਿਹੀ ਹੁੰਦੀ ਪੱਠ ਦੇਤੀ ਸੀਗੀ, ਦੁੱਧ ਚੁੰਘਦੀ ਬਸ। ਇਹ ਇਹ ਦੋ ਸੂਏ ਇਹਨਾਂ ਕੋਲ, ਇਹ ਸੂ ਪਈ ਆ। ਇਹਦੀ ਆਹ ਫਿਰਦੀ ਆ ਪੱਠ, ਮੈਂ ਤੁਹਾਨੂੰ ਦਿਖਾਉਣਾ, ਕਾਲੇ ਰੰਗ ਦੀ ਬਹੁਤ ਟੌਪ ਦੀ ਪੱਠ ਦਿੱਤੀ ਆ। ਇਹ ਵੀ ਆਪਣੇ ਬੱਕਰੇ ਦੀ ਆ, ਚੈੱਕ ਕਰੋ। ਲੰਮੇ ਕੰਨਾਂ ਦੇ ਵਿੱਚ, ਸਿਰ 'ਤੇ ਫੁੱਲ ਆ ਥੋੜ੍ਹਾ ਜਿਹਾ ਚਿੱਟਾ, ਖੱਟੀ ਅੱਖ ਦੇ ਵਿੱਚ। ਇਹਦੀ ਮਾਂ ਵੀ ਖੱਟੀ ਅੱਖ ਦੇ ਵਿੱਚ। ਅਤੇ ਹੋ ਗਏ ਹੋਣਗੇ ਕਰੀਬ ਇਹ ਮੇਰੇ ਹਿਸਾਬ 'ਚ ਚਾਰ ਕੁ ਮਹੀਨਿਆਂ ਦੇ, ਤਿੰਨ ਚਾਰ ਮਹੀਨਿਆਂ ਦੇ ਬੱਚੇ ਹੋ ਗਏ। ਵਧੀਆ ਗਰੋਥ ਕਰੀ ਜਾਂਦੇ ਆ, ਬਹੁਤ ਸੋਹਣੀ। ਬਾਕੀ ਸੰਭਾਲ ਬੱਚਿਆਂ ਦੀ ਇਹਨਾਂ ਨੇ ਪੂਰੀ ਕਰੀ ਆ, ਚਾਚੇ ਕਿਆਂ ਨੇ ਪੂਰੀ ਵਧੀਆ ਸੰਭਾਲ ਕਰੀ ਆ। ਆਹ ਇਹਨਾਂ ਦੇ ਆਪਦੇ ਕੋਲ ਸੀਗਾ ਲਾਲ ਡੱਬਾ ਜਿਹਾ ਬੱਕਰਾ, ਇਹ ਉਹਦੀ ਪੱਠ ਆ। ਉਹ ਵੀ ਆਪਾਂ ਇਹਨਾਂ ਤੋਂ ਲੈ ਲਿਆ ਬੱਕਰਾ, ਉਹ ਆਪਣੇ ਘਰੇ ਆ ਹੁਣ ਇਸ ਟਾਈਮ 'ਤੇ। ਉਹ ਲਾਲ ਡੱਬਾ ਜ਼ਿਆਦਾ ਲੰਮੇ ਕੰਨਾਂ ਦੇ ਵਿੱਚ ਆ, ਪੂਰਾ ਸੋਹਣਾ। ਅਤੇ ਜਿਹੜੀ ਬੱਚਿਆਂ ਦੀ ਗੱਲ ਕਰੀਏ, ਬੱਚੇ ਬਹੁਤ ਸੋਹਣੇ ਸਾਂਭੇ ਆ ਇਹਨਾਂ ਨੇ। ਬੱਚਿਆਂ ਨੂੰ ਚੋਕਰ ਅਤੇ ਕਾਫ ਸਟਾਰਟਰ, ਮੈਪਲੀ ਦੀ ਕਾਫ ਸਟਾਰਟਰ ਪਾਈ ਜਾਂਦੇ ਆ ਇਹ, ਅਤੇ ਬੱਚੇ ਉਹਦੇ ਨਾਲ ਪੂਰੇ ਚਮਕ ਦੇ ਵਿੱਚ ਆ ਅਤੇ ਰੰਗਬਾਜ਼ ਆ ਬੱਚੇ, ਬਹੁਤ ਸੋਹਣੇ ਨਿੱਖਰਦੇ ਆਉਂਦੇ ਆ। ਜਿਹੜਾ ਬਰੀਡਰ ਬਣੂਗਾ ਇਹਦਾ ਤਾਂ ਮੁੱਲ ਹੀ ਕੋਈ ਨਹੀਂ ਗਾ। ਲੰਮੇ ਕੰਨਾਂ ਦੇ ਵਿੱਚ ਆ ਪੂਰਾ, ਪੂਛੜ ਪਾਛੜ ਬਹੁਤ ਲੰਮਾ ਬੱਚੇ ਦਾ, ਅਤੇ ਚਿੱਟੀ ਅੱਖ ਦੇ ਵਿੱਚ ਆ। ਸਿੰਗ ਦੀ ਕੁਆਲਿਟੀ ਪੂਰੀ ਬਹੁਤ ਸੋਹਣੀ ਹੈ ਇਹਦੀ। ਹੁਣ ਹੀ ਜਮਾਂ ਥੱਲੇ ਚੇਪੀ ਜਾਂਦਾ ਸਿੰਗਾਂ ਨੂੰ। ਮੁੱਢ ਮੋਟੇ ਆ ਇਹਦੇ, ਮੁੱਢ ਮੋਟੇ ਆ ਸਿੰਗਾਂ ਦੇ, ਅਤੇ ਬਹੁਤ ਸੋਹਣਾ ਬੱਚਾ ਤਿਆਰ ਹੋਊਗਾ, ਚੰਗੀ ਹਾਈਟ ਕਰੂਗਾ। ਜਿੱਥੋਂ ਦੀ ਕਿ ਇਹ ਆਪਾਂ ਨੂੰ ਲੱਗਦਾ ਨਾ, ਹਾਈਟ ਬਹੁਤ ਸੋਹਣੀ ਕਰੂਗਾ। ਚਾਰ ਕੁ ਮਹੀਨਿਆਂ ਦੇ ਕਰੀਬ ਬੱਚਾ ਹੋਇਆ ਹੋਊਗਾ ਇਹ, ਬਾਕੀ ਬਾਹਲਾ ਪਤਾ ਨਹੀਂ ਗਾ। ਸਾਢੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਆ, ਜ਼ਿਆਦਾ ਨਹੀਂ ਉਮਰ ਇਹਦੀ। ਇਹ ਐਸ ਬੱਕਰੀ ਦਾ ਇਹ ਆਹ ਮਾਂ ਇਹਦੀ। ਅਤੇ ਇੱਕ ਇਹਨਾਂ ਦੀ ਹੈਗੀ ਪਹਿਲਣ ਪੱਠ, ਆਪਾਂ ਦਿਖਾਉਣੇ ਆ ਤੁਹਾਨੂੰ। ਆਹ ਰਹੀ ਪਹਿਲਣ। ਇਹਦਾ
ਮੈਨੂੰ ਕਹਿਣ ਲੱਗਾ ਤੂੰ ਬੇਰੀ ਵੜਤੀ।
ਇਹਦੀ ਆਹ ਪੱਠ ਆ ਜਿਹੜੀ ਆਹ ਫਿਰਦੀ ਹੈ, ਲਾਲ ਪੱਠ ਇਹਦੀ ਹੈ, ਲਾਲ ਸ਼ੇਰੀ ਜਿਹੀ ਵਿੱਚ ਸ਼ੇਰਾ ਜਿਹਾ ਭਾ ਮਾਰਦੀ ਹੈ ਇਹਦੇ ਵਿੱਚੋਂ, ਅਤੇ ਇਹ ਇਹਦੀ ਹੈ ਇਹ। ਇੱਧਰ ਇਹ ਆ ਗਈਆਂ ਮਾਵਾਂ ਧੀਆਂ ਆ ਗਈਆਂ।
ਬੱਚਿਆਂ ਨੂੰ ਕਿਹੜੀ ਫੀਡ ਪਾਉਣੇ ਚਾਚਾ ਫਿਰ ਤੁਸੀਂ ਹੁਣ?
ਕਾਰਗਿਲ।
ਕਾਰਗਿਲ ਨਹੀਂ, ਮੈਪਲੀ।
ਕਿਹੜੀ ਆ ਉਹ?
ਮੈਪਲੀ ਦੀ ਲਿਆਂਦੀ ਸੀ ਭਲਾਈਆਂ ਨੇ।
ਹਾਂ, ਹੁਣ ਮਹਿੰਗੀ ਹੋ ਗਈ।
ਕਿੰਨੇ ਦੀ ਹੋ ਗਈ ਹੁਣ?
ਹੁਣ ਖਣੀਆਂ ਦੇ ਕੇ ਦੋ ਹਜ਼ਾਰ ਦਾ ਕੱਟਾ ਹੋ ਗਿਆ।
ਉਹ ਪੰਜਾਹ ਕਿੱਲੋ ਦਾ।
ਅੱਛਾ,
ਹਾਂ, ਉਹ ਕਾਫ ਗਰੋਵਰ ਆ ਜਾਂਦੀ ਹੈ ਪੰਜਾਹ।
ਇਹ ਗਿਆਰਾਂ ਸੌ ਨੂੰ ਆਈ ਆ।
ਇਹ ਗਿਆਰਾਂ ਸੌ ਤੀਹਾਂ ਦਾ ਸੀਗਾ ਪੱਚੀ ਕਿੱਲੋ ਦਾ ਗੱਟਾ।
ਹੂੰ,
ਤੇ ਬਹੁਤ ਸੋ ਵਧੀਆ ਨਿਖਰਿਆ ਬੱਚੇ ਵੈਸੇ ਹਨਾ।
ਵਧੀਆ ਵਧ ਗਿਆ ਬੱਚੇ ਤਾਂ, ਪਲ ਗਏ ਬੱਚੇ ਤਾਂ ਵਧ ਗਿਆ।
ਹਾਂ, ਤੇ ਖੁਰਾਕ ਦੇ ਨਾਲ ਹੋਰ ਕੀ ਪਾਉਣੇ, ਸੁੱਕਾ ਕਿ ਬਰਸੀਨ?
ਬਰਸੀਨ ਹੀ ਚਰਦੇ ਹੁਣ ਤਾਂ,
ਠੀਕ ਆ। ਤੇ ਬੱਕਰੀਆਂ ਲਿਆਉਂਦੇ ਨੂੰ ਕਿੰਨੇ ਦਿਨ ਹੋ ਗਏ ਬਾਹਰ?
ਹੋ ਗਏ ਪੰਜ ਸੱਤ ਕੁ ਦਿਨ।
ਵਧੀਆ ਟਿਕਣ ਲੱਗ ਪਈਆਂ ਹਨਾ ਉਹ ਤਾਂ।
ਹਾਂ, ਚਰਦੀਆਂ ਪੱਠੇ ਰੱਜ ਜਾਂਦੀਆਂ,
ਜਿਵੇਂ ਪਹਿਲਾਂ ਬੰਨੀਆਂ ਰਹਿੰਦੀਆਂ ਪਸ਼ੂ ਤੇ ਬਾਹਰ ਛੱਡ ਕੇ ਲਿਆਉਣੇ, ਉਹਨਾਂ ਖੱਜਲ ਕਰਦੀਆਂ ਹੁੰਦੀਆਂ, ਉਹ ਗੱਲ ਨਹੀਂ ਕਰੀ ਗਈ ਇਹਨਾਂ ਨੇ। ਵਧੀਆ ਵਧੀਆ ਟਿਕ ਕੇ ਚਰਦੀਆਂ।
ਟਿਕ ਜਾਂਦੀਆਂ, ਕਦੇ ਤਾਂ ਮਗਰ ਵੀ ਲੱਗ ਜਾਂਦੀਆਂ, ਕਦੇ ਕਦੇ ਆਪਦੀ ਮਰਜ਼ੀ ਕਰ ਜਾਂਦੀਆਂ।
ਹਾਂ, ਨਹੀਂ ਟਿਕੀਆਂ ਹੀ ਆ ਬੱਚੇ ਵੀ, ਜਿਵੇਂ ਬੱਚੇ ਨਹੀਂ ਛੱਡੇ ਹੁੰਦੇਗੇ, ਉਹ ਵੀ ਟਿਕ ਕੇ ਬੱਚੇ ਨੂੰ ਭੱਜਦੇ ਨਹੀਂ ਹਨਾ, ਖਰਾਬ ਨਹੀਂ ਕਰਿਆ ਬੱਚਿਆਂ ਨੇ ਭੋਰਾ ਵੀ।
ਹਾਂ ਹਾਂ, ਇੱਕ ਖਾਲ ਨਹੀਂ ਟੱਪਦੇ ਹੈ।
ਖਾਲ ਤਾਂ ਟੱਪਣ ਲੱਗ ਪੈਣਗੇ ਦੋਸਤੋ ਆਪਣੇ ਜਿਹੜੇ ਬਾਰ ਮੂਹਰੇ ਪੱਕੇ ਖਾਲ ਆ ਜੌੜੇ,
ਉਹ ਵੇਖੋ, ਉਹ ਕਾਲੀ ਜੀ ਦੇ ਪਸੰਦ ਹੀ ਨਹੀਂ ਆਉਂਦਾ, ਉਹ ਜਾਂਦੀ।
ਉਹ ਖਾਲ ਹਜੇ ਤੱਕ ਬੱਚੇ ਲੰਘਣ ਨਹੀਂ ਲੱਗੇ ਕਿ ਹੌਲੀ ਹੌਲੀ ਜਿਵੇਂ ਜਿਵੇਂ ਸੂਹ ਆਊਗੀ, ਸਮਝ ਆਊਗੀ ਹਨਾ, ਉਵੇਂ ਉਵੇਂ ਨਿਕਲ ਜਾਣਗੇ, ਖਾਲ ਵੀ ਟੱਪਿਆ ਕਰਨਗੇ। ਤੇ ਆਹ ਦੇਖੋ ਤੁਸੀਂ, ਬਹੁਤ ਸੋਹਣੀਆਂ ਬੱਕਰੀਆਂ।
ਘੰਟਾ ਡੂਢ ਲਾਉਣਾ ਮੈਂ। ਹਾਂ, ਉਹ ਢੇਰ ਤੇ ਜਾਣਾ ਕਿਰਾਂ।
ਪਰ ਜਿਹੜੀ ਆਹ ਚੀਜ਼ ਤੁਹਾਨੂੰ ਮੈਂ ਦਿਖਾਉਣੀ ਆ ਵੀ ਇਹਦਾ ਕੋਈ ਮੁੱਲ ਨਹੀਂ ਗਾ। ਆਹ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਬੱਚਾ ਤਿਆਰ ਹੋਈ ਜਾਂਦਾ। ਭੋਲੂ ਹਟ ਜਾ, ਇਹ ਆਂਦੀ ਮੈਂ ਮੈਂ ਆਉਣਾ ਮੂਹਰੇ, ਤੂੰ ਆ ਜਾ। ਭੋਲੂ ਦਾ ਪੂਰਾ ਕਾਇਮ ਆ ਜੀ, ਬਹੁਤ ਸੋਹਣਾ ਨੱਕ ਨਕੌੜੇ ਦਾ, ਲੰਮੇ ਪੂਛੜ ਦਾ, ਤੇ ਸਕਿਨ ਆ ਜਿਹੜੀ ਦੁੱਧ ਤੇ ਫੀਡ ਦਾ ਕੰਬੀਨੇਸ਼ਨ ਤੇ ਨਾਲ ਹਰਾ ਚਾਰਾ, ਉਹ ਤਾਂ ਫਿਰ ਹਨਾ ਗੱਲ ਬਣਾਈ ਦਿੰਦਾ ਜਾਨਵਰਾਂ ਦੀ। ਬਾਕੀ ਨਸਲ ਵੀ ਹੋਣੀ ਚਾਹੀਦੀ ਆ, ਨਸਲ ਵੀ ਪੂਰੀ ਕਾਇਮ ਆ। ਆਹ ਦੇਖੋ ਤੁਸੀਂ, ਜਾਂਦੀ ਹੈ ਨਾ ਮਾਰਦੀ ਛਾਲਾਂ। ਲਓ ਵੀ, ਇਹ ਆ ਜੀ ਆਪਣਾ ਮਾਹੌਲ ਪੰਜਾਬ ਦਾ ਤੇ ਪੇਂਡੂ ਮਾਹੌਲ ਆ ਇਹ ਪੇਂਡੂ। ਖੇਤ ਦੇ ਵਿੱਚ ਘਰ, ਬੱਕਰੀਆਂ ਚਾਰਨੀਆਂ ਵੀ ਸੌਖੀਆਂ। ਹੁਣ ਇਹਨਾਂ ਦਿਨਾਂ ਦੇ ਵਿੱਚ ਚਰਾਂਦ ਵੀ ਵਾਧੂ ਹੋ ਜਾਂਦੀ ਆ, ਕਣਕਾਂ ਵੱਢੀਆਂ ਗਈਆਂ, ਵੱਢ ਵਿਹਲੇ ਆ ਹਨਾ, ਚਰਾਂਦ ਪੂਰੀ ਆ, ਜਿਵੇਂ ਵੱਟਾਂ 'ਤੇ ਘਾਹ ਖੜਾ, ਬਰਸੀਮ ਖੜਾ, ਤੇ ਮੱਕ ਹੋ ਜਾਣਗੇ, ਜਵਾਰਾਂ ਹੋ ਜਾਣਗੀਆਂ, ਖਾਈ ਜਾਣਗੇ ਬੱਚੇ, ਖੁੱਲ੍ਹੇ ਡੁੱਲੇ ਪਾਲਣਗੇ, ਬੱਕਰੀਆਂ ਪਾਲਣਗੀਆਂ, ਦੁੱਧ ਦੇਣਗੀਆਂ। ਬਸ ਇਹ ਦੁਕਾਨ ਝੋਨੇ ਲੱਗਣਗੇ ਜਦੋਂ, ਉਦੋਂ ਔਖਾ ਹੋ ਜੂ ਥੋੜ੍ਹਾ ਜਿਹਾ ਬਸ। ਠੀਕ ਆ ਦੋਸਤੋ, ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਤੇ ਦੋਸਤਾਂ ਨਾਲ ਸਾਂਝੀ ਜ਼ਰੂਰ ਕਰਿਓ।